ਅਣਜਾਣ ਆਸ ਤੱਕ। ਕਿਸੇ ਜੰਗਲ ਵਿੱਚ ਇੱਕ ਬਹੁਤ ਤਗੜਾ ਬੱਬਰ ਸ਼ੇਰ ਰਹਿੰਦਾ ਸੀ। ਜੰਗਲ ਦੇ ਸਾਰੇ ਜੀਵ ਜੰਤ ਉਸ ਤੋਂ ਡਰਦੇ ਤੇ ਉਸ ਨੂੰ ਆਪਣਾ ਰਾਜਾ ਮੰਨਦੇ ਸਨ। ਇੱਕ ਦਿਨ ਸ਼ੇਰ ਦੇ ਪੈਰ ਵਿੱਚ ਸ਼ਿਕਾਰ ਖੇਡਦਿਆਂ ਇੱਕ ਲੰਬਾ ਤੇ ਤਿੱਖਾ ਕੰਡਾ ਚੁੱਭ ਗਿਆ, ਜਿਸ ਨਾਲ ਉਸ ਨੂੰ ਬੜੀ ਪੀੜ ਹੋਈ। ਪਰ ਉਸ ਨੂੰ ਆਪਣੇ ਪੈਰ ਵਿੱਚੋਂ ਇਹ ਕੰਡਾ ਕੱਢਣਾ ਨਹੀਂ ਸੀ ਆਉਂਦਾ, ਜਿਸ ਕਰਕੇ ਹੌਲੀ-ਹੌਲੀ ਉਸ ਦਾ ਪੈਰ ਜ਼ਖਮ ਨਾਲ ਭਰ ਗਿਆ ਤੇ ਜ਼ਖਮ ਸੁੱਜ ਗਿਆ। ਇਥੋਂ ਤੱਕ ਬਈ ਹੁਣ ਵਿਚਾਰਾ ਸ਼ੇਰ ਬੜੀ ਮੁਸ਼ਕਲ ਨਾਲ ਤੁਰ ਸਕਦਾ ਸੀ। ਇਸੇ ਜੰਗਲ ਵਿੱਚ ਇੱਕ ਦਿਨ ਇੱਕ ਸਾਧੂ ਆਇਆ। ਸ਼ੇਰ ਨੇ ਸੋਚਿਆ ਬਈ ਜੇ ਕੋਈ ਮੇਰਾ ਜ਼ਖਮ ਠੀਕ ਕਰ ਸਕਦਾ ਹੈ ਤਾਂ ਸਿਰਫ ਇਹ ਸਾਧੂ ਹੀ ਕਰ ਸਕਦਾ ਹੈ। ਇਹ ਸੋਚ ਕੇ ਉਹ ਸ਼ੇਰ ਲੰਗੜਾਉਂਦਾ ਹੋਇਆ ਆਪਣੀ ਗਰਦਨ ਨੀਵੀਂ ਸੁੱਟ ਕੇ ਉਸ ਸਾਧੂ ਪਾਸ ਜਾ ਪੁੱਜਿਆ, ਜਦੋਂ ਉਹ ਅੱਖਾਂ ਮੀਟ ਕੇ ਸਮਾਧੀ ਲਾਈ ਬੈਠਾ ਸੀ। ਸ਼ੇਰ ਹੌਲੀ ਜਿਹੀ ਉਸ ਦੇ ਕੋਲ ਜਾ ਕੇ ਉਸ ਦੇ ਪੈਰਾਂ ਦੇ ਨੇੜੇ ਲੰਮਾ ਪੈ ਗਿਆ। ਜਦੋਂ ਸਾਧੂ ਦੀ ਸਮਾਧੀ ਤੋਂ ਅੱਖ ਖੁੱਲੀ ਤਾਂ ਉਸ ਨੇ ਸ਼ੇਰ ਨੂੰ ਆਪਣੇ ਸਾਹਮਣੇ ਨਿਢਾਲ ਪਿਆ ਤੱਕਿਆ। ਜਦੋਂ ਕੁਝ ਦੇਰ ਸ਼ੇਰ ਹਿੱਲਿਆ ਜੁਲਿਆ ਨਾ, ਸਾਧੂ ਨੇ ਗਹੁ ਨਾਲ ਵੇਖਿਆ ਤਾਂ ਉਹ ਝੱਟ ਸਮਝ ਗਿਆ ਬਈ ਸ਼ੇਰ ਆਪਣੇ ਪੈਰ ਦੇ ਸੁੱਜੇ ਹੋਣ ਕਰਕੇ ਤੇ ਇਸ ਜ਼ਖਮ ਤੋਂ ਪਸ ਵਗਣ ਕਰਕੇ ਬਹੁਤ ਦਰਦ ਵਿੱਚ ਹੈ। ਖੈਰ, ਉਸ ਸਾਧੂ ਨੇ ਆਪਣੇ ਸੁਭਾਅ ਦੇ ਮੁਤਾਬਕ ਹੌਲੀ ਜਿਹੀ ਸ਼ੇਰ ਦੇ ਪੈਰ ਵਿੱਚੋਂ ਕੰਡਾ ਕੱਢ ਦਿੱਤਾ ਤੇ ਖੂਨ ਅਤੇ ਪਾਕ ਨੂੰ ਸਾਫ਼ ਕਰਕੇ ਆਪਣੇ ਕੋਲੋਂ ਕੱਪੜੇ ਨੂੰ ਪਾੜ ਕੇ ਸ਼ੇਰ ਦੇ ਪੈਰ ਉੱਤੇ ਪੱਟੀ ਬੰਨ੍ਹ ਦਿੱਤੀ। ਪੈਰ ਵਿੱਚੋਂ ਕੰਡਾ ਨਿਕਲ ਜਾਣ ਕਰਕੇ ਤੇ ਪੱਟੀ ਬੰਨ੍ਹ ਜਾਣ ਨਾਲ ਸ਼ੇਰ ਉਸੇ ਵੇਲੇ ਅੱਧਾ ਰਾਜ਼ੀ ਹੋ ਗਿਆ ਤੇ ਬਾਕੀ ਦੀ ਤਕਲੀਫ ਤਾਂ ਦੋ ਚਾਰ ਦਿਨਾਂ ਬਾਅਦ ਉਸ ਸਾਧੂ ਦੀ ਸੇਵਾ ਨਾਲ ਬਿਲਕੁਲ ਠੀਕ ਹੋ ਗਈ। ਸ਼ੇਰ ਹੁਣ ਬਿਲਕੁਲ ਨੌ ਬਰ ਨੌ ਸੀ। ਜੰਗਲ ਵਿੱਚ ਛਾਲਾਂ ਮਾਰਦਾ ਤੇ ਜੰਗਲ ਵਿੱਚ ਰਹਿਣ ਵਾਲੇ ਜਾਨਵਰਾਂ ਤੋਂ ਆਪਣੀ ਈਨ ਮਨਵਾਉਂਦਾ ਸੀ।
ਪਰ ਸਾਧੂ ਨੂੰ ਕੁਝ ਨਹੀਂ ਸੀ ਕਹਿੰਦਾ। ਜਦੋਂ ਸਾਧੂ ਆਪਣੀ ਕੁਟੀਆ ਅੱਗੇ ਬੈਠਾ ਹੋਵੇ ਤਾਂ ਸ਼ੇਰ ਦੌੜਿਆ ਦੌੜਿਆ ਆਉਂਦਾ ਤੇ ਸਾਧੂ ਦੇ ਕੋਲ ਆ ਕੇ ਬਹਿ ਜਾਂਦਾ। ਕਦੇ-ਕਦੇ ਸਾਧੂ ਦੇ ਚਰਨਾਂ ਉੱਤੇ ਆਪਣੀ ਗਰਦਨ ਰੱਖ ਦਿੰਦਾ ਤੇ ਜਦੋਂ ਪਿਆਰ ਨਾਲ ਸਾਧੂ ਉਸ ਦੇ ਸਿਰ ਉੱਤੇ ਹੱਥ ਫੇਰਦਾ ਨਾ, ਤਾਂ ਸ਼ੇਰ ਬਹੁਤ ਖੁਸ਼ ਹੁੰਦਾ। ਹੌਲੀ-ਹੌਲੀ ਇਸ ਸ਼ੇਰ ਦੀ ਸਾਧੂ ਨਾਲ ਇੰਨੀ ਡੂੰਘੀ ਦੋਸਤੀ ਹੋ ਗਈ ਕਿ ਉਹ ਹਮੇਸ਼ਾ ਸਾਧੂ ਦੀ ਕੁਟੀਆ ਦੇ ਆਲੇ-ਦੁਆਲੇ ਪਹਿਰਾ ਦਿੰਦਾ ਰਹਿੰਦਾ। ਭਾਵੇਂ ਕਿੰਨੀ ਦੂਰ ਚਲਾ ਜਾਏ ਤਾਂ ਵੀ ਸ਼ਿਕਾਰ ਖੇਡ ਕੇ ਮੁੜ ਸਾਧੂ ਕੋਲ ਆ ਜਾਂਦਾ। ਹੁਣ ਸ਼ੇਰ ਦੇ ਨੇੜੇ ਹੁੰਦਿਆਂ ਕਿਸੇ ਹੋਰ ਜਾਨਵਰ ਦੀ ਕੀ ਮਜਾਲ ਸੀ ਕਿ ਉਹ ਸਾਧੂ ਦੀ ਕੁਟੀਆ ਦੇ ਨੇੜੇ ਵੀ ਫਟਕਦਾ ਹੈ। ਜਦੋਂ ਕੋਈ ਵੀ ਜਾਨਵਰ ਕਦੇ ਗਲਤੀ ਨਾਲ ਸਾਧੂ ਦੀ ਕੁਟੀਆ ਦੇ ਕੋਲੋਂ ਲੰਘ ਵੀ ਜਾਂਦਾ ਤਾਂ ਸ਼ੇਰ ਉਹਨਾਂ ਨੂੰ ਪਾੜ ਸੁੱਟਦਾ। ਹੌਲੀ-ਹੌਲੀ ਜੰਗਲ ਦੇ ਸਭ ਜਾਨਵਰਾਂ ਦੇ ਦਿਲ ਵਿੱਚ ਉਸ ਸ਼ੇਰ ਨਾਲੋਂ ਵੀ ਵੱਧ ਸਾਧੂ ਦੀ ਉਸ ਝੌਂਪੜੀ ਦਾ ਡਰ ਬਹਿ ਗਿਆ। ਉਹ ਸਮਝਣ ਲੱਗੇ ਕਿ ਇਹ ਸਾਧੂ ਸ਼ਾਇਦ ਸ਼ੇਰ ਨਾਲੋਂ ਵੀ ਜ਼ਿਆਦਾ ਤਾਕਤਵਰ ਤੇ ਬਲਵਾਨ ਹੈ। ਇਸੇ ਲਈ ਤਾਂ ਸ਼ੇਰ ਵਰਗਾ ਤਾਕਤਵਰ ਤੇ ਖੂਨੀ ਜਾਨਵਰ ਵੀ ਉਸ ਸਾਧੂ ਦੀ ਹਰ ਵੇਲੇ ਰੱਖਿਆ ਕਰਦਾ ਹੈ ਤੇ ਉਸ ਦੇ ਨੇੜੇ ਤੇੜੇ ਕਿਸੇ ਹੋਰ ਜੀਵ ਜੰਤੂ ਨੂੰ ਨਹੀਂ ਫਟਕਣ ਦਿੰਦਾ। ਇਹ ਸਾਧੂ ਬੜਾ ਨਿਰਮਲ ਆਤਮਾ ਵਾਲਾ ਸੀ, ਸਦਾ ਬੰਦਗੀ ਵਿੱਚ ਸਮਾਂ ਗੁਜ਼ਾਰਦਾ ਤੇ ਕਈ ਵਾਰ ਤੇ ਕਿੰਨੇ ਕਿੰਨੇ ਦਿਨ ਉਸ ਦੀ ਸਮਾਧੀ ਨਹੀਂ ਸੀ ਖੁੱਲਦੀ। ਜਦੋਂ ਕਦੀ ਉਸ ਦੀ ਸਮਾਧੀ ਖੁੱਲਦੀ ਤਾਂ ਉਹ ਆਪਣੇ ਦੁਆਲੇ ਸ਼ੇਰ ਨੂੰ ਛਲਾਂਗਾਂ ਮਾਰਦਿਆਂ ਵੇਖਦਾ। ਕਈ ਵਾਰ ਉਸ ਦੇ ਦਿਲ ਵਿੱਚ ਖਿਆਲ ਆਇਆ ਵੀ ਜੰਗਲ ਵਿੱਚ ਹੋਰ ਜਾਨਵਰ ਵੀ ਤੇ ਹੋਣਗੇ, ਪਰ ਉਸ ਨੂੰ ਆਪਣੇ ਨੇੜੇ ਤੇੜੇ ਜਾਂ ਆਪਣੀ ਝੌਂਪੜੀ ਦੇ ਲਾਗੇ ਚਾਗੇ ਕਦੇ ਕੋਈ ਜਾਨਵਰ ਨਹੀਂ ਸੀ ਦਿਸਿਆ। ਫਿਰ ਉਸਨੇ ਸੋਚਿਆ ਕਿ ਸ਼ਾਇਦ ਕਿਉਂਕਿ ਮੇਰੇ ਨੇੜੇ ਹਰ ਵੇਲੇ ਸ਼ੇਰ ਰਹਿੰਦਾ, ਜਿਸ ਕਰਕੇ ਹੋਰ ਕੋਈ ਜਾਨਵਰ ਨੇੜੇ ਨਹੀਂ ਆਉਂਦਾ। ਕੁਝ ਦਿਨ ਇਸੇ ਤਰ੍ਹਾਂ ਲੰਘ ਗਏ। ਇੱਕ ਦਿਨ ਉਹ ਸਾਧੂ ਆਪਣੀ ਮੌਜ ਵਿੱਚ ਅੱਖਾਂ ਮੀਟ ਕੇ ਲੰਮਾ ਪਿਆ ਹੋਇਆ ਸੀ ਤੇ ਸ਼ੇਰ ਉਸ ਤੋਂ ਥੋੜੀ ਦੂਰ ਆਪਣੀਆਂ ਅੱਗ ਵਰਗੀਆਂ ਚਮਕਦੀਆਂ ਹੋਈਆਂ ਅੱਖਾਂ ਨਾਲ ਸਾਧੂ ਵੱਲ ਬੜੇ ਪਿਆਰ ਤੇ ਸਤਿਕਾਰ ਨਾਲ ਵੇਖ ਰਿਹਾ ਸੀ। ਜਦੋਂ ਸ਼ੇਰ ਨੇ ਵੇਖਿਆ ਬਈ ਇੱਕ ਮੱਖੀ ਸਾਧੂ ਦੇ ਮੂੰਹ ਤੇ ਆ ਕੇ ਘੜੀ ਮੁੜੀ ਬਹਿ ਜਾਂਦੀ ਹੈ ਤੇ ਸਾਧੂ ਉਸ ਮੱਖੀ ਨੂੰ ਬਾਰ-ਬਾਰ ਆਪਣੇ ਮੂੰਹ ਤੋਂ ਪਰੇ ਹਟਾਉਂਦਾ ਹੈ, ਮੱਖੀ ਦੀ ਇਹ ਦਲੇਰੀ ਤੇ ਗੁਸਤਾਖੀ ਵੇਖ ਕੇ ਸ਼ੇਰ ਨੂੰ ਬੜਾ ਗੁੱਸਾ ਆਇਆ। ਉਸਨੇ ਸੋਚਿਆ, ਮੈਂ ਜੰਗਲ ਦਾ ਰਾਜਾ ਤੇ ਮੇਰੇ ਸਾਹਮਣੇ ਤੇ ਜੰਗਲ ਦੇ ਵੱਡੇ ਤੋਂ ਵੱਡੇ ਜਾਨਵਰ ਵੀ ਝੁਕਦੇ ਨੇ। ਇਹ ਮੱਖੀ ਨਿਰਬਲ ਤੇ ਨਾਚੀਜ਼ ਹੈ ਹੀ ਕੀ, ਜਿਹੜੀ ਮੇਰੇ ਪਿਆਰੇ ਸਾਧੂ ਦੇ ਮੂੰਹ ਤੇ ਬਾਰ-ਬਾਰ ਆ ਕੇ ਬਹਿੰਦੀ ਹੈ ਤੇ ਉਸ ਨੂੰ ਤੰਗ ਕਰਦੀ ਹੈ। ਮੈਂ ਹੁਣੇ ਇਸ ਨੂੰ ਇਸ ਦੀ ਗੁਸਤਾਖੀ ਦੀ ਸਜ਼ਾ ਦਿਆਂਗਾ। ਇਹ ਸੋਚ ਕੇ ਜਦੋਂ ਮੁੜ ਉਹ ਮੱਖੀ ਸਾਧੂ ਦੇ ਮੂੰਹ ਤੇ ਆ ਕੇ ਬੈਠੀ ਤਾਂ ਇਸ ਸ਼ੇਰ ਨੇ ਗੁੱਸੇ ਵਿੱਚ ਲਾਲ ਹੋ ਕੇ ਬੜੀ ਜ਼ੋਰ ਨਾਲ ਆਪਣਾ ਪੰਜਾ ਉਸ ਮੱਖੀ ਨੂੰ ਮਾਰਿਆ। ਮੱਖੀ ਤੇ ਪੰਜਾ ਵੱਜਣ ਤੋਂ ਪਹਿਲਾਂ ਹੀ ਉੱਡ ਗਈ, ਪਰ ਸ਼ੇਰ ਦੇ ਜ਼ੋਰ ਨਾਲ ਮਾਰੇ ਹੋਏ ਪੰਜੇ ਨੇ ਉਸ ਸਾਧੂ ਦਾ ਮੂੰਹ ਚੀਰ ਕੇ ਰੱਖ ਦਿੱਤਾ ਤੇ ਇਹੋ ਜਿਹਾ ਜ਼ਖਮੀ ਕੀਤਾ ਬਈ ਕੁਝ ਦੇਰ ਮਗਰੋਂ ਸਾਧੂ ਵੀ ਮਰ ਗਿਆ। ਜਿਸ ਤਰ੍ਹਾਂ ਸ਼ੇਰ ਨੇ ਆਪਣੀ ਅਣਜਾਣਤਾ, ਮੂਰਖਪੁਣੇ ਤੇ ਪਸ਼ੂਪੁਣੇ ਕਰਕੇ ਸਾਧੂ ਦੇ ਲਈ ਸਤਕਾਰ, ਪਿਆਰ ਤੇ ਹਮਦਰਦੀ ਰੱਖਦਿਆਂ ਹੋਇਆਂ ਵੀ ਅਖੀਰ ਸਾਧੂ ਨੂੰ ਨੁਕਸਾਨ ਪਹੁੰਚਾਇਆ, ਉਸੇ ਤਰ੍ਹਾਂ ਅਣਜਾਣ ਆਸਤਿਕ ਵੀ ਆਪਣੀ ਅਣਜਾਣਤਾ ਕਰਕੇ ਦਿਲ ਵਿੱਚ ਸਤਕਾਰ ਤੇ ਪਿਆਰ ਰੱਖਣ ਦੇ ਬਾਵਜੂਦ ਧਰਮ ਦੀ ਮਹਾਨਤਾ ਤੇ ਉੱਚਤਾ ਨੂੰ ਬਹੁਤ ਨੁਕਸਾਨ ਪਹੁੰਚਾਉਂਦੇ ਨੇ। ਤੁਹਾਡਾ ਕੀ ਖਿਆਲ ਹੈ?